ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Mandeep Kaur, ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ ਤੇ ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਵੀ ਸਵਸਥ ਹੋਗੇ ਤੇ ਮਸਤ ਹੋਗੇ। ਅਸੀਂ ਵੀ ਠੀਕ ਠਾਕ ਹਾਂ। ਅੱਜ ਮੈਂ ਜਿਹੜੀ ਘਰ ਦੀ ਸਾਫ ਸਫਾਈ ਆ ਉਹਦੀ ਸ਼ੁਰੂਆਤ ਕਰਦੀ ਹਾਂ ਆਪਣੇ ਬਾਹਰ ਦੇ ਵਿਹੜੇ ਤੋਂ। ਤੇ ਜਿਹੜੀ ਧੁੱਪ ਆ ਉਹ ਚੜ੍ਹਦੇ ਦਿਨ ਨੇ ਤੁਹਾਨੂੰ ਪਤਾ ਚੜ੍ਹ ਜਾਂਦੀ ਆ, ਬਹੁਤ ਜ਼ਿਆਦਾ ਗਰਮੀ ਵੀ ਆ। ਤੇ ਟਾਈਮ ਹੋਇਆ ਸੀ ਸਵਾ ਛੇ ਜਾਂ ਸਾਢੇ ਛੇ ਦਾ, ਇੱਥੇ ਕੁ ਜਿਹੀ ਟਾਈਮ ਹੋਇਆ ਵਾ, ਜ਼ਿਆਦਾ ਟਾਈਮ ਵੀ ਨਹੀਂ ਹੋਇਆ। ਤੇ ਧੁੱਪ ਜਿਹੜੀ ਉਹ ਬਹੁਤ ਜ਼ਿਆਦਾ ਵਿਹੜੇ 'ਚ ਆ ਜਾਂਦੀ ਆ, ਕਿਉਂਕਿ ਜਿਹੜਾ ਸਾਡੇ ਘਰ ਦਾ ਮੂੰਹ ਆ ਉਹ ਵੀ ਚੜ੍ਹਦੇ ਪਾਸੇ ਨੂੰ ਕਰਕੇ ਆ, ਤੇ ਜਿਹੜੀ ਚੜ੍ਹਦੇ ਦਿਨ ਹੀ ਧੁੱਪ ਜਿਹੜੀ ਸਾਡੇ ਵਿਹੜੇ ਵੱਲ ਨੂੰ ਆ ਜਾਂਦੀ ਆ। ਤੇ ਬਹੁਤ ਜ਼ਿਆਦਾ ਮੈਨੂੰ ਗਰਮੀ ਲੱਗਣ ਡਈ, ਪਸੀਨੇ ਆਈ ਜਾਣ ਡੇ ਸੀ ਤੇ ਮੈਂ ਕਿਹਾ ਚਲੋ ਪਹਿਲਾਂ ਲਾ ਲੈਂਦੀ ਆ ਝਾੜੂ। ਅੱਜ ਨਾ ਆਪਾਂ ਉੱਠੇ ਵੀ ਲੇਟ ਆ, ਕਿਉਂਕਿ ਦੋ ਕੁ ਦਿਨ ਹੋ ਗਏ ਲਾਈਟ ਬਹੁਤ ਖਰਾਬ ਕਰਨ ਡਈ ਆ ਤੇ ਜਿਹੜੀ ਕਿ ਨੀਂਦ ਵਧੀਆ ਤਰ੍ਹਾਂ ਪੂਰੀ ਨਹੀਂ ਹੋ ਪਾਉਣ ਡਈ, ਨਾ ਦਿਨੇ ਸੁੱਤਾ ਜਾਂਦਾ ਵਾ ਤੇ ਨਾ ਰਾਤ ਨੂੰ ਸੁੱਤਾ ਜਾਂਦਾ ਵਾ ਗਰਮੀ ਦੇ ਕਰਕੇ। ਗਰਮੀ ਬਹੁਤ ਜ਼ਿਆਦਾ ਵਾ ਤੇ ਲਾਈਟ ਵੀ ਬਹੁਤ ਜ਼ਿਆਦਾ ਕੱਟ ਲਾਉਣ ਡਈ ਆ ਤੇ ਇਸ ਕਰਕੇ ਫਿਰ ਨੀਂਦ ਜਿਹੜੀ ਆ ਉਹ ਪੂਰੀ ਨਹੀਂ ਹੁੰਦੀ। ਤੇ ਗੈਸਟ ਵੀ ਆਏ ਆ ਤੇ ਉਹ ਬੱਚੇ ਆ ਗੈਸਟ, ਮਤਲਬ ਮੇਰੀ ਸਿਸਟਰ ਆਈ ਆ ਤੇ ਉਹਦੇ ਬੱਚੇ ਨੇ ਛੋਟੇ, ਇੱਕ ਗੁੜੀਆ ਦੀ ਛੋਟੀ ਆ ਤੇ ਉਹ ਵੀ ਫਿਰ ਗਰਮੀ ਦੇ ਕਰਕੇ ਉਹ ਵੀ ਟੀ ਟੀ ਕਰਦੀ ਰਹਿੰਦੀ ਰਾਤ ਨੂੰ, ਸਾਨੂੰ ਨੀਂਦ ਨਹੀਂ ਆਉਂਦੀ ਗਰਮੀ ਨਾਲ। ਤੇ ਇੱਥੇ ਨਾ ਮੈਨੂੰ ਜਿੱਦਾਂ ਨਾ ਧੂੜ ਮਿੱਟੀ ਬਹੁਤ ਚੜ੍ਹਦੀ ਹੈ, ਡਸਟ ਜਿਹੜੀ, ਮੈਨੂੰ ਛਿੱਕਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ, ਮੈਨੂੰ ਬਾਰ-ਬਾਰ ਰੁਕਣਾ ਪੈਂਦਾ ਵਾ ਫਿਰ ਝਾੜੂ ਲਾਉਂਦੀ ਲਾਉਂਦੀ ਨੂੰ। ਤੇ ਜਿੱਦਾਂ ਨਾ ਡਸਟ ਜਿਹੜੀ ਆ ਉਹ ਬਹੁਤ ਜ਼ਿਆਦਾ ਆ, ਕਿਉਂਕਿ ਜਿੰਨਾ ਚਿਰ ਪੈਲੀਆਂ 'ਚ ਪਾਣੀ ਵਗੈਰਾ ਝੋਨੇ ਸ਼ੁਰੂ ਨਹੀਂ ਹੁੰਦੇ ਓਨਾ ਚਿਰ ਇਹੋ ਕੁਛ ਹੀ ਰਹਿਣਾ ਵਾ। ਤੇ ਜੱਟਾਂ ਦਾ ਤਾਂ ਇੱਦਾਂ ਹੀ ਹੁੰਦਾ ਵਾ, ਘੱਟਾ ਮਿੱਟੀ ਆਉਂਦਾ ਹੀ ਰਹਿਣਾ ਵਾ ਤਾਂ ਆਪਾਂ ਸਾਫ਼ ਸਫਾਈਆਂ ਕਰਦੇ ਰਹਿਣਾ ਵਾ। ਅੱਜ ਮੈਂ ਜਿਹੜਾ ਆਪਣੇ ਗੇਟ ਦਾ ਲੋਕ ਵੀ ਨਹੀਂ ਹਜੇ ਖੋਲ੍ਹਿਆ, ਕਿਉਂਕਿ ਹਜੇ ਮਾਰਨਿੰਗ ਦਾ ਟਾਈਮ ਆ ਸੁਬਾਹ ਸੁਬਾਹ ਦਾ, ਤੇ ਦਿਲਸ਼ੇਰ ਵੀ ਸੁੱਤਾ, ਮੈਂ ਉਠਾਇਆ ਨਹੀਂ ਆ। ਮੈਂ ਕਿਹਾ ਚਲੋ ਜਿੰਨਾ ਚਿਰ ਮੈਂ ਝਾੜੂ ਲਾਉਣ ਡਈ ਓਨਾ ਚਿਰ ਬੱਚਿਆਂ ਨੂੰ ਸੁੱਤਿਆਂ ਰਹਿਣ ਦਿੰਦੀ ਆ, ਤੇ ਮੈਂ ਝਾੜੂ ਲਾ ਕੇ ਤੇ ਫਿਰ ਜਾ ਕੇ ਬੱਚਿਆਂ ਨੂੰ ਰੂਮ ਚੋਂ ਉਠਾ ਕੇ ਤੇ ਫਿਰ ਰੂਮਾਂ ਦੀ ਵੀ ਮੈਂ ਕਲੀਨਿੰਗ ਕਰ ਲੂੰਗੀ। ਤੇ ਵਿਹੜੇ 'ਚ ਨਾ ਮੈਂ ਅੱਜ ਗੇਟੋਂ ਬਾਹਰ ਮੈਂ ਝਾੜੂ ਨਹੀਂ ਲਾਇਆ, ਬਸ ਇੰਨਾ ਸਾਹਮਣਾ ਸਾਹਮਣਾ ਥੋੜ੍ਹਾ ਜਿਹਾ ਮੈਂ ਲਾਉਣਾ, ਕਿਉਂਕਿ ਧੁੱਪ ਬਹੁਤ ਜ਼ਿਆਦਾ ਚੜ੍ਹ ਗਈ ਆ, ਮੈਂ ਵੀ ਥੋੜ੍ਹੀ ਜਿਹੀ ਲੇਟ ਹੋ ਗਈ ਆ। ਜਿਹੜੀ ਝਾੜੂ ਆ ਨਾ ਉਹ ਪੰਜ ਸਵਾ ਪੰਜ ਵਜੇ ਹੀ ਲੱਗ ਜੇ ਤੇ ਤਮੀ 'ਚ ਜਿੰਨੀ ਛੇਤੀ ਕੰਮ ਹੋਏ ਓਨਾ ਹੀ ਵਧੀਆ ਰਹਿੰਦਾ ਵਾ। ਲਓ ਜੀ, ਹੁਣ ਮੈਂ ਆ ਗਈ ਆਪਣੇ ਡਰਾਇੰਗ ਰੂਮ 'ਚ ਤੇ ਡਰਾਇੰਗ ਰੂਮ ਜਿਹੜਾ ਵਾ ਥੋੜ੍ਹਾ ਝਾੜ ਝੰਬ ਲਵਾਂਗੇ। ਇੱਥੇ ਬਾਰੀ ਦੀ ਸਾਈਡ ਜਿਹੜਾ ਸੜਕ ਵਗਦੀ ਆ ਤੇ ਘੱਟਾ ਮਿੱਟੀ ਜਿਹੜਾ ਉਹ ਰੋਜ਼ ਦਾ ਰੋਜ਼ ਹੀ ਆ ਜਾਂਦਾ ਵਾ। ਇੱਥੋਂ ਮੈਨੂੰ ਰੋਜ਼ ਇੱਦਾਂ ਹੀ ਸਮਾਨ ਹਟਾ ਕੇ ਤੇ ਫਿਰ ਹੀ ਝਾੜੂ ਲਾਉਣਾ ਪੈਂਦਾ ਵਾ। ਬਾਰੀ ਦੇ ਵਿੱਚ ਹੀ ਥੋੜ੍ਹੀ ਬਹੁਤੀ ਧੂੜ ਮਿੱਟੀ ਆਈ ਸੀ, ਉਹ ਵੀ ਮੈਂ ਕਿਹਾ ਚਲੋ ਅੱਜ ਥੋੜ੍ਹਾ ਝਾੜ ਝੰਬ ਲੈਂਦੇ ਆ। ਚਾਰ ਪੰਜ ਦਿਨ ਪਹਿਲਾਂ ਹੀ ਮੈਂ ਵੈਸੇ ਬਾਰੀ ਝਾੜੀ ਆ, ਮੈਂ ਰੋਜ਼ ਨਹੀਂ ਬਾਰੀ ਝਾੜਦੀ। ਇਹ ਵਾਲੇ ਰੂਮ 'ਚ ਆਉਣ ਜਾਣ ਜਿਹੜਾ ਵਾ ਘੱਟ ਵਾ ਹੁਣ ਡਰਾਇੰਗ ਰੂਮ 'ਚ ਗਰਮੀ ਦੇ ਕਰਕੇ, ਇੱਧਰ ਏਸੀ ਨਹੀਂ ਹੈਗਾ। ਤੇ ਮੈਨੂੰ ਤਿੰਨ ਚਾਰ ਦਿਨ ਬਾਅਦ ਮੈਂ ਜਿਹੜੀਆਂ ਬਾਰੀਆਂ ਝਾੜੀਆਂ, ਝਾੜੂ ਪੋਚੇ ਡਸਟਿੰਗ ਵਗੈਰਾ ਚਲੋ ਰੋਜ਼ ਹੁੰਦੀ ਰਹਿੰਦੀ, ਪਰ ਇਹ ਬਾਰੀਆਂ ਜਿਹੜੀਆਂ ਉਹ ਖੋਲ ਖੋਲ ਕੇ ਰੋਜ਼ ਨਹੀਂ ਮੇਰੇ ਕੋਲ ਕਲੀਨ ਹੁੰਦੀਆਂ। ਆਹ ਵੇਖੋ, ਇੰਨੀ ਇੰਨੇ ਕੁ ਜਗ੍ਹਾ 'ਚ ਹੀ ਬਸ ਧੂੜ ਨਿਕਲੀ, ਬਾਕੀ ਸਾਰਾ ਜਿਹੜਾ ਰੂਮ ਸੀ ਉਹ ਕਲੀਨ ਨਿਕਲਿਆ। ਇੰਨੀ ਕੁ ਜਗ੍ਹਾ 'ਚ ਬਹੁਤ ਸਾਰੀ ਧੂੜ ਨਿਕਲ ਆਈ। ਤਾਂ ਅੱਜ ਮੈਂ ਜਿਹੜੇ ਸੋਫੇ ਆ ਨਾ ਉਹ ਵੀ ਅੱਗੇ ਪਿੱਛੇ ਨਹੀਂ ਕੀਤੇ ਤੇ ਮੈਂ ਇੱਦਾਂ ਹੀ ਕਰਕੇ ਲਾ ਲਿਆ ਵਾ ਝਾੜੂ ਬਸ।
ਸਾਹਮਣਾ ਸਾਹਮਣਾ ਅੱਜ, ਕਿਉਂਕਿ ਗਰਮੀ ਬਹੁਤ ਜ਼ਿਆਦਾ ਵਾ ਤੇ ਕਿਰਨ ਵੀ ਘਰ ਹੈ ਨਹੀਂ। ਅੱਗੇ ਕਿਰਨ ਹੋਵੇ ਘਰ ਤੇ ਹੈਲਪ ਵੀ ਹੋ ਜਾਂਦੀ ਆ। ਇੱਦਾਂ ਮੇਰੀ ਸਿਸਟਰ ਆਈ ਆ, ਉਹ ਵੀ ਕੰਮ ਕੁਮ ਕਰ ਲੈਂਦੀ ਆ ਨਾਲ ਮੇਰੇ, ਤੇ ਬੜਾ ਇੱਦਾਂ ਹੈਲਪ ਹੋ ਜਾਂਦੀ ਆ। ਤੇ ਅੱਗੇ ਜਿੱਦਾਂ ਕਿਰਨ ਇੱਥੇ ਹੀ ਨਾ, ਜਿੱਦਾਂ ਮਤਲਬ ਜਿੱਦਣ ਉਹਨੂੰ ਛੁੱਟੀ ਕਹਿਣ ਦੀ ਜ਼ਰੂਰਤ ਨਹੀਂ ਪੈਂਦੀ, ਉਹ ਆਪਣੇ ਆਪ ਡਸਟਿੰਗ ਵਗੈਰਾ ਕਰਦੀ ਰਹਿੰਦੀ ਹੁੰਦੀ ਸੀ। ਲਓ ਜੀ, ਡਰਾਇੰਗ ਰੂਮ ਵੀ ਮੈਂ ਕਰ ਆਈ ਆ ਕਲੀਨ ਤੇ ਇੱਥੇ ਮੈਂ ਆ ਗਈ ਆਪਣੇ ਬੈੱਡਰੂਮ 'ਚ। ਤੇ ਬੈੱਡਰੂਮ 'ਚ ਬੜਾ ਜ਼ਿਆਦਾ ਪਿਆ ਸੀ ਖਲਾਰਾ, ਕਿਉਂਕਿ ਇਹ ਨਾ ਬੈੱਡ ਤੇ ਤੇ ਰਾਤ ਆਪਾਂ ਸੁੱਤੇ ਨਹੀਂ, ਥੱਲੇ ਹੀ ਸੌ ਜਾਂਦੇ ਆ ਸਾਰੇ ਜਾਣੇ, ਕਿਉਂਕਿ ਜ਼ਿਆਦੇ ਜੀ ਆ, ਫਿਰ ਥੱਲੇ ਸੌ ਜਾਈਦਾ, ਗੈਸਟ ਵੀ ਆਏ ਆ। ਤੇ ਇਹ ਨਾ ਮੈਂ ਇੱਥੇ ਰੱਖੀ ਰਾਤ ਮਸ਼ੀਨ ਤੇ ਮੈਂ ਸੂਟ ਜਿਹੜਾ ਸਟਿਚ ਕਰਨ ਡਈ ਆ ਕਰਮਜੀਤ ਦਾ, ਤੇ ਮੋਟਰ ਦਾ ਜਿਹੜਾ ਸਮਾਨ ਵਾ ਉਹ ਮੈਂ ਜਿਹੜਾ ਇੱਕ ਸਾਈਡ ਤੇ ਸਾਰਾ ਮਸ਼ੀਨ ਦਾ ਉਹ ਰੱਖ ਲੈਣਾ ਵਾ। ਹੁਣ ਜਦੋਂ ਫੇਰ ਵਿਹਲੇ ਹੋਵਾਂਗੇ ਕੰਮ ਕੁਮ ਕਰਕੇ ਤੇ ਨਹਾ ਧੋ ਕੇ, ਫਿਰ ਮੈਂ ਰੱਖੂੰਗੀ ਦੁਬਾਰਾ ਤੋਂ ਫੇਰ ਮਸ਼ੀਨ। ਇੱਥੇ ਮੈਂ ਸਾਰੇ ਜਿਹੜੇ ਮੈਟ ਵਗੈਰਾ ਵਾ ਆਪਣੇ ਬੈੱਡ ਦੇ ਉਹ ਵੀ ਕਰ ਲੈਂਦੀ ਆ ਸਹੀ। ਤੇ ਬੈੱਡ ਸ਼ੀਟ ਜਿਹੜੀ ਉਹ ਮੈਂ ਕੱਲ੍ਹ ਹੀ ਚੇਂਜ ਕੀਤੀ ਸੀ ਤੇ ਹੁਣ ਕੱਲ੍ਹ ਨੂੰ ਵੀ ਨਹੀਂ ਕਰਨੀ, ਇਹੋ ਰਹਿਣ ਦੇਣੀ ਆ, ਕਿਉਂਕਿ ਹੁਣ ਬੈੱਡ ਤੇ ਤੇ ਆਪਾਂ ਸਾਰੇ ਜਣੇ ਥੱਲੇ ਹੀ ਬਹਿ ਜਾਂਦੇ ਆ। ਬਹਿ ਵੀ ਜਾਈਦਾ ਦੁਪਹਿਰੇ, ਜਦੋਂ ਥੱਲੇ ਹੀ ਬਹਿਣਾ ਹੋਏ ਤੇ ਥੱਲੇ ਹੀ ਬਹੀਦਾ ਵਾ, ਤੇ ਉੱਪਰ ਤੇ ਹੁਣ ਬੈੱਡ ਤੇ ਕੋਈ ਵੀ ਨਹੀਂ ਬਹਿੰਦਾ। ਜਿਹੜੀ ਬੈੱਡ ਸ਼ੀਟ ਆ ਉਹ ਵਾਈਟ ਵੀ ਆ ਤੇ ਨਾਲੇ ਸਾਫ਼ ਸੁਥਰੀ ਵੀ ਰਹੀ ਆ ਨਾ ਉੱਤੇ ਬਹਿਣ ਦੇ ਕਰਕੇ। ਤੇ ਇਹੋ ਹੀ ਜਿਹੜੀ ਬੈੱਡ ਸ਼ੀਟ ਆ ਮੈਂ ਦੁਬਾਰਾ ਤੋਂ ਵਿਛਾਤੀ ਅੱਜ ਫੇਰ, ਤੇ ਕੱਲ੍ਹ ਨੂੰ ਸ਼ਾਇਦ ਇਹੀ ਰਹਿਣ ਦੂੰਗੀ। ਤੇ ਇੱਦਾਂ ਕਰਕੇ ਦੱਬ ਲੈਂਦੀ ਆ ਵਧੀਆ ਤਰ੍ਹਾਂ ਨਾ। ਕਲਰ ਮੈਨੂੰ ਬੜਾ ਪਿਆਰਾ ਲੱਗਦਾ ਵਾ ਇਹਦਾ ਕਲਰ ਜਿਹੜਾ ਮੇਰੀ ਬੈੱਡ ਸ਼ੀਟ ਦਾ ਲਾਈਟ ਸ਼ੇਡ ਆ, ਬੜਾ ਪਿਆਰਾ ਵਾ। ਚਲੋ ਮੈਂ ਫਰਨੈਲ ਪਾ ਲਈ ਆ ਪਾਣੀ 'ਚ, ਮੈਂ ਲਾ ਲੈਂਦੀ ਅੱਜ ਪੋਚੇ। ਹੁਣ ਮੈਂ ਨਾ ਜਿੱਦਾਂ ਮਤਲਬ ਕਿਚਨ ਵਿੱਚ ਤੇ ਡਰਾਇੰਗ ਰੂਮ 'ਚ ਤੇ ਬੈੱਡਰੂਮ 'ਚ ਇਹ ਮੈਂ ਪੋਚੇ ਜਿਹੜੇ ਉਹ ਹੱਥ ਨਾਲ ਲਾ ਲੈਂਦੀ ਆ। ਇੱਕ ਤੇ ਇਹ ਆ ਕਿ ਚਲੋ ਸਾਫ ਸਫਾਈ ਵੈਸੇ ਹੱਥ ਨਾਲ ਹੀ ਵਧੀਆ ਆਉਂਦੀ, ਜਿੰਨਾ ਮਰਜ਼ੀ ਖਲੋ ਕੇ ਪੋਚੇ ਲਾ ਲਓ। ਤੇ ਥੱਲੇ ਬਹੀਦਾ ਵਾ, ਤੇ ਇਹ ਕਰਕੇ ਨਾ ਮੈਂ ਪੋਚੇ ਜਿਹੜੇ ਹੱਥ ਨਾਲ ਹੀ ਲਾਉਂਦੀ ਆ ਕਿ ਜਿਹੜੇ ਫਰਸ਼ ਆ ਉਹ ਸਾਫ ਸੁਥਰੇ ਰਹਿਣ। ਇੱਥੇ ਨਾ ਮੈਂ ਅਲਮੀਰਾ ਜਿਹੜੀ ਆ ਉਹਨੂੰ ਅੱਗੇ ਨੂੰ ਕਰਕੇ ਖਿੱਚ ਲਿਆ ਸੀ ਥੋੜ੍ਹਾ ਜਿਹਾ, ਤੇ ਫਿਰ ਮੈਂ ਇਹਦੇ ਥੱਲੇ ਪੋਚੇ ਲਾਉਣ ਡਈ ਆ। ਤੇ ਇੱਥੋਂ ਦੁਬਾਰਾ ਫਿਰ ਇੱਥੇ ਰੱਖ ਦੂੰਗੀ ਮੈਂ ਅਲਮੀਰਾ। ਓਨਾ ਚਿਰ ਮੈਂ ਗਾਂਹ ਨੂੰ ਥੋੜ੍ਹੀ ਜਿਹੀ ਖਿੱਚ ਲਈ ਕਿ ਚਲੋ ਪੋਚੇ ਜਿਹੜੇ ਆ ਉਹ ਵਧੀਆ ਤਸੱਲੀ ਜਿਹੀ ਨਾਲ ਲੱਗ ਜਾਣ। ਤੇ ਦਿਨ 'ਚ ਇੱਕੋ ਵਾਰਾਂ ਤੇ ਪੋਚੇ ਲੱਗਣੇ ਹੁੰਦੇ ਆ, ਹੁਣ ਦੇ ਲੱਗੇ ਕੱਲ੍ਹ ਨੂੰ ਲੱਗਣੇ ਆ। ਤੇ ਤਾਂ ਕਰਕੇ ਮੈਂ ਜਿਹੜੀ ਅਲਮਾਰੀ ਖਿੱਚ ਕੇ ਮਤਲਬ ਸਾਰਾ ਸਮਾਨ ਇੱਦਾਂ ਖਿੱਚ ਖਿੱਚ ਕੇ ਤੇ ਥੱਲੇ ਥੱਲਿਓਂ ਦੀ ਕੱਢ ਲੈਂਦੀ ਆ। ਡਸਟਿੰਗ ਵਗੈਰਾ ਜਿਹੜੀ ਉਹ ਮੈਂ ਕਰ ਲਈ ਸੀ ਤੇ ਪੋਚੇ ਵਗੈਰਾ, ਝਾੜੂ ਵਗੈਰਾ ਜਿਹੜਾ ਉਹ ਵੀ ਮੇਰਾ ਲੱਗ ਗਿਆ ਵਾ। ਤੇ ਮੇਰੀ ਰਹਿ ਗਈ ਆ ਸਿਰਫ ਪੋਚਿਆਂ ਦਾ ਕੰਮ ਤੇ ਡਸਟਿੰਗ ਜਿਹੜੀ ਮੈਂ ਬਾਹਰ ਬੂਰ ਦੀ ਸਾਰੀ ਕਰ ਆਈ ਆ। ਕੋਈ ਨਹੀਂ ਮੇਰਾ ਡਸਟਿੰਗ ਦਾ ਕੰਮ ਰਹਿ ਗਿਆ, ਝਾੜੂ ਤੇ ਮੈਂ ਪਹਿਲਾਂ ਹੀ ਲਾ ਲਿਆ ਵਾ। ਤੇ ਇੱਥੇ ਮੈਂ ਘਸਾ ਘਸਾ ਕੇ ਪੋਚੇ ਲਾਉਣ ਡਈ ਆ ਸਾਫ਼ ਸੁਥਰੇ ਕਰਕੇ ਕਿ ਬੱਚਿਆਂ ਨੇ ਜਿਹੜਾ ਦਿਨੇ ਇੱਥੇ ਬਹਿਣਾ ਫਰਨੈਲ ਪਾ ਕੇ ਪਾਣੀ 'ਚ, ਤੇ ਮੈਂ ਪੋਚੇ ਜਿਹੜੇ ਆ ਉਹ ਸਹੀ ਤਰ੍ਹਾਂ ਇੱਥੇ ਲਾ ਦਈਦੇ। ਤੇ ਇੱਥੇ ਨਾ ਪੋਚੇ ਕਈ ਵਾਰ ਆਪਾਂ ਸ਼ਾਮਾਂ ਨੂੰ ਵੀ ਲਾ ਦਈਦੇ ਆ ਕਿ ਇੱਥੇ ਹੀ ਜ਼ਿਆਦਾ ਸਾਰੇ ਜਣਿਆਂ ਨੇ ਬੈੱਡਰੂਮ 'ਚ ਹੀ ਬਹਿਣਾ ਹੁੰਦਾ ਵਾ ਗਰਮੀ ਦੇ ਕਰਕੇ, ਇੱਧਰ ਏਸੀ ਲੱਗਦਾ ਵਾ। ਤੇ ਇੱਧਰ ਹੀ ਸਾਰੇ ਜਣੇ ਜਿਹੜੇ ਬੱਚੇ ਵੀ ਉਹ ਵੀ ਇੱਥੇ ਹੀ ਬਹਿੰਦੇ ਆ ਤੇ ਅਸੀਂ ਵੀ ਇੱਥੇ ਹੀ ਬਹਿੰਦੇ ਆ। ਤੇ ਮੈਂ ਰੱਖ ਲੈਂਦੀ ਆ ਇੱਥੇ ਨਾਲੇ ਮਸ਼ੀਨ, ਦੁਪਹਿਰੇ ਸੂਟ ਸਾਟ ਸੀਂਦਾ ਵਾ ਤੇ ਨਾਲੇ ਦੁਪਹਿਰੇ ਫਿਰ ਮੈਂ ਸੂਟ ਸਾਟ ਸੀਂਦੀ ਰਹਿੰਦੀ ਆ ਤੇ ਗੱਲਾਂ ਬਾਤਾਂ ਕਰਦੀ ਰਹਿੰਦੀ। ਸੂਟ ਜਦੋਂ ਮੈਂ ਸੀਣਾ ਹੋਵੇ ਮਸ਼ੀਨ ਮੈਂ ਬੈੱਡ ਤੇ ਰੱਖ ਲੈਂਦੀ ਆ।
ਤੇ ਇਦਾਂ ਮੈਂ ਥੱਲੇ ਵੜ ਵੜ ਕੇ ਪੋਚੇ ਲਾਉਣ ਡਈ ਆ, ਕਿਉਂਕਿ ਡੰਡੇ ਡੰਡੇ ਨਾਲ ਇਹ ਹੁੰਦਾ ਕਿ ਥੱਲੇ ਤੱਕ ਪੋਚੇ ਤੇ ਲੱਗ ਜਾਂਦੇ ਆ ਬੜੇ ਵਧੀਆ ਬੈੱਡਾਂ ਦੇ ਥੱਲੇ। ਤੇ ਅੱਜ ਮੈਂ ਜਿਹੜਾ ਡੰਡੇ ਦੇ ਨਾਲ ਨਹੀਂ ਪੋਚਾ ਬੈੱਡ ਦੇ ਥੱਲਿਓਂ ਕੱਢਿਆ, ਕੱਲ ਮੈਂ ਪੋਚਾ ਜਿਹੜਾ ਵਾ ਡੰਡੇ ਦੇ ਨਾਲ ਇੱਕ ਵਾਰ ਬੈੱਡ ਦੇ ਥੱਲਿਓਂ ਸਾਰਾ ਕੱਢ ਲਿਆ ਸੀ, ਬਾਕੀ ਜਿਹੜਾ ਪੋਚਾ ਮੈਂ ਹੱਥਾਂ ਨਾਲ ਲਾ ਲਿਆ। ਇੱਧਰ ਆ ਗਈ ਆ ਮੈਂ ਰੂਮ ਦੀ ਦੂਜੀ ਸਾਈਡ ਤੇ। ਡਰੈਸਿੰਗ ਟੇਬਲ ਵੀ ਮੈਂ ਆਪਣਾ ਜਿਹੜਾ ਡਸਟਿੰਗ ਵਗੈਰਾ ਉਹਦੀ ਕਰ ਲਈ ਆ। ਤੇ ਇੱਥੋਂ ਡਰੈਸਿੰਗ ਟੇਬਲ ਵੀ ਕੰਧ ਨਾਲੋਂ ਮੈਂ ਥੋੜਾ ਜਿਹਾ ਹਟਾ ਲਿਆ ਸੀ ਤੇ ਪੋਚੇ ਲਾਉਣੋਂ ਕਰਕੇ। ਅੱਗੇ ਨਾ ਮੇਰਾ ਮੇਕਅਪ ਦਾ ਸਮਾਨ ਮੈਂ ਇਦਾਂ ਜੋ ਗਾਂਹ ਪਿਛਾਂਹ ਕਰਦੀ ਤੇ ਮੇਰਾ ਡਿੱਗਦਾ ਰਹਿੰਦਾ ਸੀ, ਕਿਉਂਕਿ ਲੌਕ ਖਰਾਬ ਹੋਇਆ ਸੀ। ਹੁਣ ਸਰਦਾਰ ਜੀ ਨੇ ਜਾਣ ਤੋਂ ਪਹਿਲਾਂ ਜਿਹੜਾ ਲੌਕ ਇਹਦਾ ਠੀਕ ਕਰਵਾਤਾ ਸੀ ਤੇ ਹੁਣ ਇਹਦਾ ਇਹ ਕਿ ਸੁੱਖ ਹੋ ਗਿਆ ਵਾ, ਗਾਂਹ ਪਿਛਾਂਹ ਕਰਦੀ ਆ ਮੈਂ ਡਰੈਸਿੰਗ ਟੇਬਲ, ਜਿਹੜਾ ਸਮਾਨ ਵਾ ਉਲਟ ਪੁਲਟ ਨਹੀਂ ਹੁੰਦਾ। ਅੱਗੇ ਨਹੀਂ ਤੇ ਮੈਂ ਖਿਸਕਾਉਣਾ ਮਾੜਾ ਜਿਹਾ ਤੇ ਸਾਰਾ ਸਮਾਨ ਥੱਲੇ ਡਿੱਗ ਜਾਣਾ ਤੇ ਕਈ ਵਾਰ ਮੇਰੀਆਂ ਲਿਪਸਟਿਕਾਂ ਵੀ ਟੁੱਟ ਜਾਂਦੀਆਂ ਰਹੀਆਂ ਵਾ। ਤੇ ਇਦਾਂ ਕਰਕੇ ਨਾ ਮਤਲਬ ਪੋਚੇ ਜਿਹੜੇ ਹੱਥ ਨਾਲ ਲਾਉਣ ਨਾਲ ਸਿਦਕ ਵੀ ਬੜਾ ਆਉਂਦਾ ਵਾ। ਬਸ ਇਹ ਕਿ ਥੋੜਾ ਟਾਈਮ ਤੇ ਜ਼ਿਆਦਾ ਲੱਗਦਾ ਹੀ ਲੱਗਦਾ ਵਾ। ਹੁਣ ਮੇਰੀ ਮਤਲਬ ਕਰਮਜੀਤ ਸਾਡੇ ਆਈ ਆ ਤੇ ਉਹ ਚੌਂਕੇ ਦਾ ਕਰ ਲੈਂਦੀ ਆ ਤੇ ਫਿਰ ਮੈਂ ਜਿਹੜੇ ਪੋਚੇ ਪੂਚੇ ਉਹ ਮੈਂ ਹੱਥ ਨਾਲ ਲਾ ਲੈਂਦੀ ਆ ਕਿ ਚਲੋ ਜੇ ਮੈਨੂੰ ਡੇਢ ਦੋ ਘੰਟੇ ਲੱਗ ਵੀ ਜਾਣਗੇ ਤੇ ਚੌਂਕੇ ਦਾ ਕੰਮ ਨਿਬੜ ਜਾਂਦਾ ਵਾ। ਉੱਦਾਂ ਮੈਂ ਇਕੱਲੀ ਹੁੰਨੀ ਆ ਮੈਂ ਤੇ ਮੈਨੂੰ ਨਾ ਪੋਚੇ ਲਾਉਣ 'ਚ ਜਿਹੜਾ ਟਾਈਮ ਬੜਾ ਲੱਗ ਜਾਂਦਾ ਵਾ ਤੇ ਮੈਂ ਬੜੀ ਲੇਟ ਹੋ ਜਾਂਦੀ ਆ। ਹੁਣ ਇਹ ਆ ਕਿ ਮੈਂ ਚੌਂਕੇ ਦਾ ਉਹ ਕਰ ਲੈਂਦੀ ਆ ਤੇ ਝਾੜੂ ਪੋਚੇ ਜਿਹੜੇ ਸਾਫ ਸਫਾਈ ਦਾ ਕੰਮ ਉਹ ਮੈਂ ਨਿਬੇੜ ਲੈਂਦੀ ਆ। ਇੰਨੇ 'ਚ ਅਸੀਂ ਦੋਵੇਂ ਜਣੀਆਂ ਜਿਹੜੀਆਂ ਵਿਹਲੀ ਹੋ ਜਾਂਦੀਆਂ ਫਟਾਫਟ। ਨਾ ਗੈਸ ਚੁੱਲ੍ਹੇ ਨਵੇਂ ਲਿਆਂਦੇ ਆ ਕਿਚਨ 'ਚ। ਹੁਣ ਆ ਜਿਹੜੇ ਸਾਹਮਣੇ ਗੈਸ ਚੁੱਲ੍ਹੇ ਪਏ ਆ, ਇਹ ਇੱਥੇ ਹੁੰਦੇ ਆ ਤੇ ਆਪਾਂ ਚਾਹ ਦਾ ਕੰਮ ਜਿਹੜਾ ਇੱਥੇ ਕਿਚਨ 'ਚ ਕਰ ਲਈਦਾ ਵਾ, ਚਾਹ, ਦੁੱਧ, ਜੋ ਵੀ ਮਤਲਬ ਛੋਟਾ ਮੋਟਾ ਦਿਨੇ ਕੰਮ ਕਰਨਾ ਹੋਵੇ। ਬਾਕੀ ਜਿਹੜਾ ਰੋਟੀ ਪਾਣੀ ਦਾ ਕੰਮ ਉਹ ਸਾਰਾ ਬਾਹਰਲੇ ਚੌਂਕੇ 'ਚ ਹੀ ਕਰੀ। ਇਹਦੇ ਨਾਲ ਇਹ ਹੋ ਗਿਆ ਕਿ ਇੱਕ ਤੇ ਜਿਹੜਾ ਘਰ ਨਾ ਮਤਲਬ ਕੋਠੀ 'ਚ ਸੇਕ ਘੱਟ ਪੈਂਦਾ ਵਾ, ਕਿਉਂਕਿ ਸਾਰਾ ਰੋਟੀ ਪਾਣੀ ਦਾ ਕੰਮ ਹੁਣ ਬਾਹਰ ਹੀ ਹੁੰਦਾ ਵਾ। ਤੇ ਜਦੋਂ ਚਾਹ ਬਣਾਈ ਐਡਜਸਟਰ ਫੈਨ ਵਗੈਰਾ ਆਪਾਂ ਚਲਾ ਲੈਂਦੇ ਆ ਤੇ ਬਾਹਰ ਨਾਲੇ ਨਾ ਹਵਾ ਵੀ ਵਗਦੀ ਆ ਤੇ ਰੋਟੀ ਪਾਣੀ ਬਣਾਉਣਾ ਇੰਨਾ ਔਖਾ ਵੀ ਨਹੀਂ ਲੱਗਦਾ। ਤੇ ਨਾਲੇ ਜਿਹੜੀ ਕਿਚਨ ਵਾ ਉਹ ਵੀ ਸਾਰਾ ਦਿਨ ਇਦਾਂ ਕਲੀਨ ਹੀ ਰਹਿਣੀ, ਸ਼ਾਮਾਂ ਤੱਕ ਇਦਾਂ ਦੀ ਇਦਾਂ ਹੀ ਰਹਿਣੀ ਆ। ਤੇ ਇੱਥੇ ਪੌੜੀਆਂ ਵੀ ਕਰ ਲਈਆਂ ਕਲੀਨ। ਲਓ ਜੀ, ਮੈਟ ਵਿਛਾ ਦਿੰਨੀ ਆ ਕਿਚਨ ਦੇ ਅੱਗੇ। ਇਹ ਮੈਟ ਜਿਹੜਾ ਵਾ ਇਹ ਕਿਚਨ ਦਾ ਵਾ, ਇੱਥੇ ਵਿਛਾ ਲੈਂਦੀ ਆ ਇਹਨੂੰ। ਆਹ ਵਾ ਦੂਸਰਾ ਵਾਲਾ ਮੈਟ ਜਿਹੜਾ ਸੈਲਫ ਦੇ ਲੱਗੇ ਵਿਛਦਾ ਵਾ, ਇੱਥੇ ਵਿਛਾ ਲੈਂਦੇ ਇਹਨੂੰ। ਫਿਰ ਇਦਾਂ ਵਾ ਪੈਰ ਰੱਖ ਲਈਦੇ ਆ। ਆ ਉਹਦੇ ਨਾਲ ਦਾ ਹੀ ਆ ਮੈਟ, ਇਹ ਮੈਂ ਸੈੱਟ ਹੀ ਲਿਆਂਦਾ ਸੀ ਤੇ ਇਹ ਵਿਛਾ ਲੈਣੀ ਇੱਥੇ। ਦੂਜਾ ਵਿਛ ਗਿਆ ਇੱਥੇ। ਕਿਚਨ ਵੀ ਹੋ ਗਈ ਆ ਕਲੀਨ, ਮੈਟ ਵੀ ਵਿਛ ਗਏ ਆ। ਆਹ ਵਾਲੇ ਮੈਟ ਜਿਹੜੇ ਆ, ਇਹ ਆ ਬੈੱਡਰੂਮ ਦੇ, ਤੇ ਚਲੋ ਉੱਥੇ ਲੈ ਜਾਂਦੀ ਆ ਬੈੱਡਰੂਮ 'ਚ ਫੜ ਕੇ ਤੇ ਉੱਥੇ ਵਿਛਾ ਦਿੰਨੇ ਆ। ਤੇ ਬੈੱਡਰੂਮ ਵੀ ਇਦਾਂ ਕਰਕੇ ਆਪਾਂ ਕਰ ਲਿਆ ਵਾ ਪੂਰਾ ਕਲੀਨ। ਆਹ ਵਾਲਾ ਜਿਹੜਾ ਮੈਟ ਹੈ ਇਹ ਮੈਂ ਵਿਛਾ ਦਿੰਨੀ ਆ ਬਿਲਕੁਲ ਡੋਰ ਦੇ ਲਾਗੇ। ਇੱਥੇ ਕੁ ਜੇ ਹੁੰਦਾ ਵਾ ਇਹ ਵਾਲਾ ਮੈਟ, ਇਹਦੇ ਨਾਲ ਲਾਗੇ ਜੇ ਬੈੱਡ ਦੇ ਵਿਛਾ ਦਈਦਾ ਵਾ।
ਤੇ ਫਾਈਨਲੀ ਲੁੱਕ ਜਿਹੜੀ ਆ ਕੁਛ ਇਦਾਂ ਦੀ ਆ ਗਈ ਰੂਮ ਮੇਰੇ ਦੀ। ਤੇ ਆ ਜਿੱਦਾਂ ਤੁਹਾਨੂੰ ਪਤਾ ਹੀ ਆ, ਮਸ਼ੀਨ ਆ, ਕੱਪੜੇ ਸੀਨੇ ਪਾਏ ਆ। ਤੇ ਹੁਣ ਆ ਸੂਟ ਵੀ ਸੀਉਂਗੀ ਮੈਂ, ਤੇ ਹਜੇ ਮੈਂ ਨਹਾਉਣਾ ਵਾ ਤੇ ਆਪਣੇ ਕਰ ਲੈਂਦੀ ਆ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਉਂਦੀ ਆ, ਪਲੀਜ਼ ਮੇਰੇ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਆ ਵੇਖੋ, ਇਹਦੇ ਵਿੱਚ ਡੋਲ ਜੀ, ਛੋਟੀ ਜੀ ਡੋਲ ਆ। ਤੇ ਇੱਥੇ ਪਾ ਦਿੰਦੀ ਆ ਥੋੜਾ, ਤੇ ਹਲਕਾ ਹਲਕਾ ਇੱਥੇ ਪਾ ਲਈਦਾ ਵਾ ਤੇ ਇੱਥੇ ਵੀ। ਪੋਚੇ ਇੱਧਰ ਵੀ ਲੱਗ ਗਏ ਆ ਸਾਰੇ, ਥੋੜਾ ਸਮਾਨ ਸਹੀ ਕਰਕੇ ਰੱਖਣ ਵਾਲਾ ਰਹਿ ਗਿਆ ਵਾ। ਤੇ ਆਹ ਸਭ ਸਾਫ਼ ਕੀਤਾ ਅੱਜ, ਧੂਲ ਮਿੱਟੀ ਜਿਹੜੀ ਰੋਜ਼ ਦੀ ਰੋਜ਼ ਹੋ ਜਾਂਦੀ ਆ। ਤਾਂ ਟੇਬਲ ਤੇ ਰਹਿ ਗਿਆ ਵਾ ਸਿਰਫ ਸਾਫ਼ ਕਰਨ ਵਾਲਾ। ਇੱਕ ਵਾਰ ਵੈਸੇ ਮੈਂ ਕਰ ਲਿਆ ਵਾ, ਦੁਬਾਰਾ ਫੇਰ ਕਰ ਲੈਂਦੀ ਆ। ਤੇ ਇਹ ਵਿਛਾ ਦਾਂਗੇ ਆਪਾਂ ਇੱਥੇ, ਇੱਥੇ ਵਿਛਾ ਦਿੰਨੀ ਆ। ਲਓ ਜੀ, ਆਹ ਵਾਲੀ ਚਟਾਈ ਮੈਂ ਇੱਥੇ ਵਿਛਾਤੀ ਆ। ਤੇ ਇਦਾਂ ਦਾ ਕੁਛ ਹਾਲ ਦਾ ਨਜ਼ਾਰਾ ਵਾ। ਫਰਿੱਜ ਆਪਾਂ ਲਾਤੀ ਆ ਹੁਣ ਇੱਥੇ ਬਾਹਰ, ਕਿਉਂਕਿ ਅੰਦਰ ਨਾ ਹਵਾ ਨਹੀਂ ਪਾਸ ਹੁੰਦੀ ਕਿਚਨ ਵਿੱਚ ਇੰਨੀ, ਤੇ ਬਰਫ਼ ਨਹੀਂ ਜੰਮਦੀ ਸੀ, ਇਸ ਕਰਕੇ ਇਹਨੂੰ ਬਾਹਰ ਕੱਢਣਾ ਪਿਆ। ਤੇ ਇੱਥੇ ਆ ਆਹ ਮੂੜੇ ਵਗੈਰਾ ਵਾ, ਇਹ ਬੱਚਿਆਂ ਦੇ ਛੋਟੇ ਹੁੰਦਿਆਂ ਦੇ ਮੂੜੇ। ਹੁਣ ਜਦੋਂ ਕੋਈ ਬੱਚਾ ਆਉਂਦਾ ਵਾ ਨਾ, ਕਿਸੇ ਗੈਸਟ ਜਿੱਦਾਂ ਕੋਈ ਆਉਂਦੇ, ਉਹ ਉਹਨਾਂ ਨੂੰ ਦੇ ਦਈਦੇ ਆ। ਆਹ ਜਿਹੜਾ ਮੈਟ ਆ, ਇਹ ਮੈਟ ਹੁਣ ਮੈਂ ਵਿਛਾ ਦਿੰਨੀ ਆ ਇੱਥੇ ਡਰਾਇੰਗ ਰੂਮ 'ਚ, ਇੱਥੇ ਵਿਛਾ ਲਈਦਾ ਵਾ ਇੱਥੇ ਕੁ ਜੇ।
ਲਓ ਜੀ, ਮੈਂ ਵੀਡੀਓ ਦਾ ਕਰ ਲੈਂਦੀ ਇੱਥੇ ਐਂਡ। ਮਿਲਦੇ ਆ ਕਿਸੇ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਆਪਣਾ ਰੱਖਿਓ ਬਹੁਤ ਸਾਰਾ ਖਿਆਲ। Bye bye.